ਇਹਦੇ ਵਿੱਚ ਗਿਆ ਆਇਆ ਮੈਨੂੰ 10 ਮਿੰਟ ਪਹਿਲਾਂ ਫੋਨ ਆਇਆ ਜੀ ਭਾਈ ਬੱਚਾ ਇੱਕ ਇੱਥੇ লাশ ਪਈ ਜੀ ਬੱਚੀ ਦੀ ਲੈਬ ਦੇ ਵਿੱਚ ਉਹ ਬੱਚਾ ਜਦੋਂ ਮੈਂ ਮੌਕੇ ਤੇ ਪਹੁੰਚਾ ਉਹ লাশ ਬੱਚੀ ਦੇ ਘੜੇ ਬਾਹਰ ਰੱਖੀ ਹੋਈ ਸੀ ਇਸ ਵੰਦੀ ਸਾਡੇ ਡਿਊਟੀ ਉੱਪਰ ਜਿਹੜੇ ਨੇ ਉਹ ਮੈਨੂੰ ਪਹਿਲਾਂ ਪਹੁੰਚੇ ਸੀ ਹੁਣ ਪੁਲਿਸ ਦੇ ਦਸਤਾਵੇਜ਼ ਮੁਤਾਬਕ ਕੋਈ ਲੜੀ ਇੱਥੇ ਸੁੱਟ ਕੇ ਗਈ ਹੈ ਬੱਚੇ ਨੂੰ ਉਸ ਵੰਦੀ ਉੱਪਰ ਜਿਹੜੇ ਸੀਸੀਟੀਵੀ ਫੁਟੇਜ ਜਿਹੜੇ ਨਾਲ ਉਹ ਦੇਖ ਕੇ ਉੱਤਮੰਦੀ ਸਰਜੋ ਜੋ ਵੀ ਪੰਨ ਦੀ ਕਾਰਵਾਈ ਕਰਾਂਗੇ ਜਰੂਰ ਕਰਾਂਗੇ ਵਾਲੇ ਦਾਰੇ ਤੇ ਸੀਸੀਟੀਵੀ ਕੈਮਰੇ ਲੱਗੇ ਹੋਏ ਜਿੱਥੇ ਲੱਗੇ ਚੱਕ ਦੇਣੀ ਆ ਫਿਰ ਪੁੱਛਣਾ ਸ਼ੁਰੂ ਕਰਾਂਗੇ ਜਿੱਥੇ ਕੈਮਰਾ ਮਿਲਦਾ ਜਿੱਥੋਂ ਕੋਈ ਗੱਲ ਕਰਾਂਗੇ ਸਰ ਇਹ ਪਤਾ ਲੱਗਾ ਕਿ ਬੱਕੇ ਨੂੰ ਬਾਹਰ ਕਿ ਤੱਕ ਗਿਆ ਕਿੰਨੇ ਕੱਡੇ ਆ ਬੱਕਲੇ ਬੱਕਲੇ ਕਿਨੇ ਕੱਡੇ ਆ ਲੜਕਾ ਹੈ ਲੜਕੀ ਹੈ ਲੜਕਾ ਹੈ ਇਹਨੂੰ ਕੋ ਮੰਤਰੀ ਇਹਨੂੰ ਪਿਆਰ ਕਰਦੇ ਸਰ ਬਹੁਤ ਆਈ ਜਗ੍ਹਾ ਮਾਦਾ ਹੈ